ਸਵਾਗਤ ਹੈ ਤੁਹਾਡਾ ਸਾਡੇ YouTube channel Rangla Punjab। ਸੋ ਅੱਜ ਆਪਾਂ ਤੁਹਾਡੇ ਨਾਲ ਫਿਰ ਤੋਂ ਇੱਕ ਨਵੀਂ ਕਹਾਣੀ ਲੈ ਕੇ ਹਾਜ਼ਰ ਹਾਂ। ਮਾਂ, ਤੂੰ ਮੇਰੀ ਘਰਵਾਲੀ ਦੇ ਸਾਹਮਣੇ ਕਦੇ ਵੀ ਨਹੀਂ ਆਉਣਾ। ਤੂੰ ਤਾਂ ਕੀ, ਤੇਰਾ ਪਰਛਾਵਾਂ ਵੀ ਮੇਰੀ ਘਰਵਾਲੀ ਦੇ ਉੱਤੇ ਕਦੇ ਵੀ ਨਹੀਂ ਪੈਣਾ ਚਾਹੀਦਾ, ਕਿਉਂਕਿ ਤੇਰਾ ਪਰਛਾਵਾਂ ਵੀ ਉਹਦੇ ਲਈ ਮਾੜਾ, ਉਹਦੀ ਕੁੱਖ ਵਿੱਚ ਜਿਹੜਾ ਬੱਚਾ ਪਲ ਰਿਹਾ ਹੈ, ਉਹਦੇ ਲਈ ਤੇਰਾ ਪਰਛਾਵਾਂ ਵੀ ਚੰਗਾ ਨਹੀਂ। ਤੇ ਜਦੋਂ ਮਾਂ ਨੇ ਇਹ ਬੋਲ ਸੁਣੇ ਕਿ ਮੇਰਾ ਪੁੱਤ ਮੈਨੂੰ ਇਹ ਗੱਲ ਕਹਿ ਰਿਹਾ ਹੈ, ਤੇ ਮਾਂ ਹੱਕੀ ਬੱਕੀ ਹੋ ਜਾਂਦੀ। ਉਸ ਬਜ਼ੁਰਗ ਮਾਂ ਦੀ ਆਪਾਂ ਤੁਹਾਨੂੰ ਕਹਾਣੀ ਸੁਣਾਉਂਦੇ ਹਾਂ ਕਿ ਜਦੋਂ ਬਜ਼ੁਰਗ ਮਾਤਾ ਆਪਣੇ ਪੁੱਤ ਦੇ ਮੂੰਹੋਂ ਇਹੋ ਜਿਹੇ ਬੋਲ ਸੁਣਦੀ ਹੈ, ਤਾਂ ਉਹਦਾ ਹਿਰਦਾ ਵਲੂੰਧਰਿਆ ਜਾਂਦਾ ਹੈ ਕਿ ਮੇਰੇ ਹੀ ਢਿੱਡੋਂ ਜੰਮਿਆ ਮੇਰਾ ਹੀ ਪੁੱਤ ਮੈਨੂੰ ਇਹ ਕਹਿ ਰਿਹਾ ਹੈ ਕਿ ਮਾਂ, ਤੇਰਾ ਪਰਛਾਵਾਂ ਵੀ ਸਾਡੇ ਲਈ ਸਹੀ ਨਹੀਂ, ਤੂੰ ਤਾਂ ਸਾਡੇ ਮੱਥੇ ਵੀ ਨਾ ਲੱਗੇ ਤਾਂ ਚੰਗੀ ਗੱਲ। ਬਜ਼ੁਰਗ ਮਾਤਾ ਦੱਸਦੀ ਏ ਕਿ ਮੈਂ ਤੇ ਮੇਰਾ ਘਰ ਵਾਲਾ ਅਸੀਂ ਪਿੰਡ, ਸ਼ਹਿਰ ਵਿੱਚ ਹੁਣ ਅਸੀਂ ਰਹਿ ਰਹੇ ਹਾਂ ਤੇ ਪਿੰਡ ਅਸੀਂ ਆਪਣੇ, ਮੇਰਾ ਘਰ ਵਾਲਾ ਆਪਣੇ ਭਰਾਵਾਂ ਨੂੰ ਮਿਲਣ ਦੇ ਲਈ ਜਾਂਦਾ ਹੈ। ਜਿੱਦ ਕਰਦਾ ਏ ਕਿ ਆਪਾਂ ਆਪਣੇ ਪਿੰਡ ਚੱਲੀਏ, ਕੋਈ ਹਫ਼ਤਾ 10 ਦਿਨ ਉੱਥੇ ਲਾ ਕੇ ਆਈਏ, ਮੈਂ ਆਪਣੇ ਭਰਾਵਾਂ ਭਰਜਾਈਆਂ ਨੂੰ ਮਿਲਣਾ ਚਾਹੁੰਦਾ। ਮੈਂ ਉਸਨੂੰ ਕਹਿੰਦੀ ਹਾਂ ਕਿ ਨਹੀਂ, ਕਿ ਆਪਣੀ ਨੂੰਹ ਦੇ ਬੱਚਾ ਹੋਣ ਵਾਲਾ ਏ, ਆਪਾਂ ਨਹੀਂ ਜਾਣਾ ਗਾ, ਇਸ ਦੀ ਦੇਖ ਰੇਖ ਇਹ ਕੌਣ ਕਰੇਗਾ? ਤੇ ਉਹ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਅਜੇ ਬਹੁਤ ਸਮਾਂ ਪਿਆ ਉਸ ਦੀ ਡਿਲੀਵਰੀ ਹੋਣ ਵਿੱਚ, ਫਿਰ ਬਾਅਦ ਵਿੱਚ ਬੱਚਾ ਹੋ ਗਿਆ, ਫਿਰ ਨਹੀਂ ਜਾਇਆ ਜਾਣਾ, ਤੇ ਕਿੰਨਾ ਹੀ ਸਮਾਂ ਹੋ ਗਿਆ ਆਪਾਂ ਨੂੰ ਪਿੰਡ ਗਿਆਂ ਨੂੰ, ਤੇ ਆਪਾਂ ਇੰਜ ਕਰੀਏ, ਕੋਈ ਹਫ਼ਤਾ 10 ਦਿਨ ਆਪਾਂ ਪਿੰਡ ਲਗਾ ਆਈਏ। ਚਲੋ, ਉਸ ਦੀ ਜ਼ਿਆਦਾ ਜਿੱਦ ਕਰਨ ਤੇ ਮੈਂ ਆਪਣੇ ਘਰ ਵਾਲੇ ਦੇ ਨਾਲ ਪਿੰਡ ਉਹਦੇ ਪਰਿਵਾਰ ਨੂੰ ਮਿਲਣ ਦੇ ਲਈ, ਉਹਦਾ ਨਹੀਂ, ਉਹ ਪਰਿਵਾਰ ਮੇਰਾ ਵੀ ਸੀ, ਮੈਂ ਮਿਲਣ ਦੇ ਲਈ ਚਲੀ ਜਾਂਦੀ। ਅਜੇ ਉੱਥੇ ਗਿਆਂ ਨੂੰ ਦੋ ਹੀ ਦਿਨ ਹੋਏ ਹੁੰਦੇ ਆ ਤੇ ਬਜ਼ੁਰਗ ਮਾਤਾ ਕਹਿੰਦੀ ਕਿ ਮੇਰੇ ਘਰ ਵਾਲੇ ਨੂੰ ਅਚਾਨਕ ਹਾਰਟ ਅਟੈਕ ਆ ਜਾਂਦਾ ਹੈ ਤੇ ਜਿਸ ਦੇ ਨਾਲ ਉਸ ਦੀ ਮੌਤ ਹੋ ਜਾਂਦੀ। ਜਦ ਉਸ ਦੀ ਮੌਤ ਹੁੰਦੀ ਏ ਤਾਂ ਇਹ ਖਬਰ ਮੇਰੇ ਪੁੱਤ ਨੂੰ ਮੇਰੇ ਦਿਓਰਾਂ ਜੇਠਾਂ ਦੇ ਵੱਲੋਂ ਸ਼ਹਿਰ ਦੇ ਵਿੱਚ ਭੇਜੀ ਜਾਂਦੀ। ਮੇਰਾ ਨੂੰਹ ਤੇ ਮੇਰਾ ਪੁੱਤ ਪਿੰਡ ਦੇ ਵਿੱਚ ਆਉਂਦੇ ਨੇ। ਉਸ ਨੂੰ ਡਾਕਟਰ ਕੋਲ ਵੀ ਲਿਜਾਇਆ ਜਾਂਦਾ ਮੇਰੇ ਘਰ ਵਾਲੇ ਨੂੰ, ਪਰ ਡਾਕਟਰ ਕਹਿ ਦਿੰਦੇ ਆ ਕਿ ਇਹ ਹੁਣ ਨਹੀਂ ਬਚ ਸਕਿਆ। ਤਾਂ ਫਿਰ ਮੇਰੇ ਦਿਓਰ ਜੇਠ ਕਹਿੰਦੇ ਆ ਕਿ ਇਹ ਤੁਹਾਡਾ ਆਪਣਾ ਜੱਦੀ ਪਿੰਡ ਹੈ, ਇਸ ਦਾ ਸੰਸਕਾਰ ਹੈ ਜਿਹੜਾ ਇੱਥੇ ਕੀਤਾ ਜਾਵੇ।
ਚਲੋ, ਮੈਂ ਸਹਿਮਤ ਹੋ ਜਾਂਦੀ ਹਾਂ, ਮੇਰਾ ਪੁੱਤਰ ਵੀ ਸਹਿਮਤ ਹੋ ਜਾਂਦਾ ਏ ਕਿ ਠੀਕ ਏ, ਸਾਡਾ ਆਪਣਾ ਜੱਦੀ ਪਿੰਡ ਏ, ਸ਼ਹਿਰ ਦੇ ਵਿੱਚ ਕਿਹੜਾ ਸਾਡਾ ਕੋਈ ਆਪਣਾ ਘਰ ਏ, ਇੱਥੇ ਸਾਰਾ ਸ਼ਰੀਕਾ ਕਬੀਲਾ ਬੈਠਾ ਹੈ। ਤੇ ਫਿਰ ਅਸੀਂ ਉਸ ਦਾ ਸੰਸਕਾਰ ਹੈ ਜਿਹੜਾ ਉੱਥੇ ਹੀ ਕਰਦੇ ਹਾਂ, ਅੰਤਮ ਅਰਦਾਸ ਹੈ ਜਿਹੜੀ ਉਹ ਵੀ ਉੱਥੇ ਕੀਤੀ ਜਾਂਦੀ। ਤਾਂ ਫਿਰ ਮੇਰੇ ਜਿਹੜੇ ਦਿਓਰ ਜੇਠ, ਸ਼ਰੀਕਾ ਕਬੀਲਾ, ਉਹ ਕਹਿੰਦੇ ਆ ਕਿ ਨਹੀਂ, ਕਿ ਤੁਸੀਂ ਕੁਝ ਸਮਾਂ ਇੱਥੇ ਰਹੋ, ਨਾਲੇ ਤਾਂ ਜਿਹੜਾ ਕੋਈ ਭੈਣ ਭਰਾ ਰਹਿ ਗਿਆ ਉਹ ਤੁਹਾਡੇ ਮੱਥੇ ਲੱਗ ਜਾਊਗਾ, ਤੇ ਨਾਲੇ ਕਹਿੰਦੇ ਆ ਕਿ ਸਵਾ ਮਹੀਨਾ ਇੱਥੇ ਰਹਿਣਾ ਚਾਹੀਦਾ ਏ ਕਿ ਆਪਣਾ ਰੀਤੀ ਰਿਵਾਜ ਏ। ਤੇ ਬਜ਼ੁਰਗ ਮਾਤਾ ਕਹਿੰਦੀ ਕਿ ਮੈਂ ਆਪਣੇ ਨੂੰਹ ਪੁੱਤ ਨੂੰ ਕਹਿੰਦੀ ਆ ਕਿ ਤੁਸੀਂ ਸ਼ਹਿਰ ਚਲੇ ਜਾਓ। ਜੇ ਮੈਂ ਨਾਲ ਹੀ ਆਪਣੇ ਪੁੱਤ ਨੂੰ ਕਹਿੰਦੀ ਆ ਕਿ ਇਸ ਤੋਂ ਕੰਮ ਨਹੀਂ ਹੁੰਦਾ, ਤੁਸੀਂ ਕੰਮ ਕਾਜ ਰੱਖਣ ਦੇ ਲਈ ਕੋਈ ਨੌਕਰ ਉੱਥੇ ਰੱਖ ਲਿਓ ਤੇ ਮੈਂ ਆ ਜਾਵਾਂਗੀ 40 ਦਿਨ ਇੱਥੇ ਰਹਿ ਕੇ, 10-12 ਦਿਨ ਮੈਨੂੰ ਬੀਤ ਚੁੱਕੇ ਆ ਤੇ ਬਾਕੀ ਇੱਕ ਮਹੀਨਾ ਮੈਂ ਲਗਾ ਕੇ ਵਾਪਸ ਆ ਜਾਵਾਂਗੀ। ਮੇਰਾ ਨੂੰਹ ਪੁੱਤ ਕਹਿੰਦਾ ਹੈ ਕਿ ਠੀਕ ਹੈ ਕਿ ਤੁਸੀਂ ਇੱਥੇ ਰਹਿ ਸਕਦੇ ਹੋ, ਉਹ ਵਾਪਸ ਸ਼ਹਿਰ ਚਲੇ ਜਾਂਦੇ। ਅੱਜ 40 ਦਿਨ ਪੂਰੇ ਹੋ ਗਏ ਨੇ ਤੇ ਵਾਪਸ ਮੈਂ ਇੱਕ ਟੈਕਸੀ ਲਈ, ਮੇਰਾ ਨੂੰਹ ਪੁੱਤ ਬਿਲਕੁਲ ਵੀ ਮੈਨੂੰ ਲੈਣ ਦੇ ਲਈ ਨਹੀਂ ਆਉਂਦਾ। ਤੇ ਮੈਂ ਟੈਕਸੀ ਇੱਕ ਲੈ ਕੇ ਤੇ ਸ਼ਹਿਰ ਆਪਣੇ ਘਰ ਤੱਕ ਪਹੁੰਚਦੀ ਹਾਂ। ਸਾਡੀ ਜਿਹੜੀ ਰਿਹਾਇਸ਼ ਸੀ ਉਹ ਕੁਝ ਉੱਪਰ ਵੀ ਸੀ ਤੇ ਕੁਝ ਥੱਲੇ ਵਾਲੇ ਪੋਰਸ਼ਨ ਵਿੱਚ ਵੀ ਸੀ। ਉੱਪਰ ਛੱਤ ਤੇ ਮੇਰੀ ਨੂੰਹ ਖੜ੍ਹੀ ਤੱਕ ਰਹੀ ਏ ਕਿ ਟੈਕਸੀ ਇੱਕ ਖੜ੍ਹੀ ਏ ਸਾਡੇ ਬੂਹੇ ਦੇ ਅੱਗੇ ਆ ਕੇ। ਮੈਂ ਉਸਨੂੰ ਦੇਖ ਲਿਆ ਏ, ਉਸਨੇ ਮੈਨੂੰ ਵੀ ਦੇਖ ਲਿਆ। ਫੇਰ ਕੀ ਹੁੰਦਾ ਹੈ ਕਿ ਮੈਂ ਉੱਥੇ ਇੰਤਜ਼ਾਰ ਕਰਦੀ ਹਾਂ ਕਿ ਮੇਰੀ ਨੂੰਹ ਮੇਰੇ ਪੁੱਤ ਨੂੰ ਦੱਸੇਗੀ ਕਿ ਥੱਲੇ ਮੰਮੀ ਜੀ ਆ ਚੁੱਕੇ ਆ ਜਾਂ ਉਹਨਾਂ ਨੂੰ ਆਪਾਂ ਲੈ ਕੇ ਆਈਏ, ਉਹਨਾਂ ਦੇ ਕੋਲ ਸਮਾਨ ਬਹੁਤ ਏ। ਮੈਂ ਕੁਝ ਦੇਰ ਉੱਥੇ ਇੰਤਜ਼ਾਰ ਕਰਦੀ ਹਾਂ, ਪਰ ਨਾ ਹੀ ਮੇਰੀ ਨੂੰਹ ਤੇ ਨਾ ਹੀ ਮੇਰਾ ਪੁੱਤ ਏ ਜਿਹੜਾ ਮੈਨੂੰ ਲੈਣ ਦੇ ਲਈ। ਫਿਰ ਮੈਂ ਕੋਈ 5-7 ਮਿੰਟ ਦੀ ਵੇਟ ਕਰਨ ਤੋਂ ਬਾਅਦ, ਇੰਤਜ਼ਾਰ ਕਰਨ ਤੋਂ ਬਾਅਦ ਮੈਂ ਟੈਕਸੀ ਵਾਲੇ ਨੂੰ ਕਹਿੰਦੀ ਹਾਂ ਕਿ ਤੁਸੀਂ ਟੈਕਸੀ ਨੂੰ ਬੈਕ ਕਰਕੇ ਮੇਰੇ ਘਰ ਦੇ ਬੂਹੇ ਦੇ ਵਿੱਚ ਲਗਾ ਦਿਓ, ਤਾਂ ਜੋ ਮੈਂ ਆਪਣਾ ਸਮਾਨ ਕੱਢ ਸਕਾਂ। ਤਾਂ ਟੈਕਸੀ ਡਰਾਈਵਰ ਕਹਿੰਦਾ ਹੈ ਕਿ ਠੀਕ ਹੈ। ਉਹ ਟੈਕਸੀ ਨੂੰ ਬੈਕ ਲਾਉਂਦਾ ਹੈ, ਮੈਂ ਆਪਣਾ ਸਮਾਨ ਖੁਦ ਆਪ ਕੱਢਦੀ ਹਾਂ, ਕੁਝ ਮਦਦ ਮੇਰੀ ਟੈਕਸੀ ਵਾਲਾ ਕਰਵਾ ਦਿੰਦਾ ਹੈ। ਸਮਾਨ ਨੂੰ ਘਸੀਟ ਕੇ ਮੈਂ ਘਰ ਦੇ ਅੰਦਰ ਲੈ ਕੇ ਆਉਂਦੀ ਹਾਂ ਤੇ ਮੈਂ ਕੀ ਤੱਕਦੀ ਹਾਂ ਕਿ ਮੇਰਾ ਪੁੱਤਰ ਟੀਵੀ ਦੇਖ ਰਿਹਾ ਹੈ। ਤਾਂ ਮੈਂ ਹੱਕੀ ਬੱਕੀ ਹੋ ਜਾਂਦੀ ਹਾਂ ਕਿ ਅੱਜ ਇਹ ਕੰਮ ਤੇ ਵੀ ਨਹੀਂ ਗਿਆ ਗਾ, ਇਹਨੇ ਛੁੱਟੀ ਲਈ ਹੋਵੇਗੀ ਜਾਂ ਇਹਨੂੰ ਛੁੱਟੀ ਹੋਵੇਗੀ। ਪਰ ਉਹ ਟੀਵੀ ਦੇ ਵਿੱਚ ਮੈਚ ਦੇਖਣ ਦੇ ਵਿੱਚ ਬਿਜ਼ੀ। ਉਨੀ ਦੇਰ ਨੂੰ ਮੇਰੀ ਨੂੰਹ ਜਿਹੜੀ ਛੱਤ ਤੋਂ ਵੀ ਥੱਲੇ ਆ ਜਾਂਦੀ। ਉਹ ਕੋਈ ਸੱਤ ਨਾ ਕਸੱਤ ਮੇਰੀ ਨੂੰਹ ਕਰਦੀ ਏ, ਨਾ ਮੇਰਾ ਪੁੱਤ ਕਰਦਾ ਹੈ, ਕੋਈ ਮੈਨੂੰ ਸਤਿ ਸ਼੍ਰੀ ਅਕਾਲ ਨਹੀਂ ਬੁਲਾਈ ਜਾਂਦੀ, ਕੋਈ ਮੇਰਾ ਹਾਲ ਚਾਲ ਨਹੀਂ ਪੁੱਛਿਆ। ਤਾਂ ਜਦ ਮੈਂ ਆਪਣਾ ਸਮਾਨ ਘਸੀਟ ਕੇ ਆਪਣੇ ਕਮਰੇ ਵੱਲ ਨੂੰ ਲੈ ਕੇ ਜਾਣ ਲੱਗਦੀ ਹਾਂ ਤਾਂ ਮੇਰਾ ਪੁੱਤ ਬੋਲਦਾ ਏ ਕਿ ਮਾਤਾ, ਇਹ ਕਮਰਾ ਹੁਣ ਤੇਰਾ ਨਹੀਂ, ਇਹ ਕਮਰਾ ਸਾਡਾ ਹੈ।
ਤਾਂ ਮੈਂ ਪੁੱਛਦੀ ਹਾਂ ਕਿ ਮੈਂ ਫਿਰ ਕਿਹੜੇ ਕਮਰੇ ਵਿੱਚ ਰਵਾਂ? ਤੇ ਨਾਲ ਹੀ ਮੈਂ ਆਪਣਾ ਸਮਾਨ ਘਸੀਟ ਕੇ ਇੱਕ ਛੋਟਾ ਕਮਰਾ ਮੈਂ ਉੱਧਰ ਨੂੰ ਕਰ ਲੈਂਦੀ। ਤੇ ਅੱਗੋਂ ਆਖ ਦਿੰਦਾ ਏ ਕਿ ਨਹੀਂ, ਹੁਣ ਆਪਣੀ ਘਰਵਾਲੀ ਵੱਲ ਇਸ਼ਾਰਾ ਕਰਕੇ ਆਖਦਾ ਏ ਕਿ ਇਸ ਦੀ ਜਿਹੜੀ ਡਿਲੀਵਰੀ ਹੈ, ਉਹਦਾ ਟਾਈਮ, ਬੱਚਾ ਹੋਣ ਦਾ ਟਾਈਮ ਜਿਹੜਾ ਨੇੜੇ ਆ ਰਿਹਾ ਹੈ, ਤੇ ਇਸ ਕਮਰੇ ਵਿੱਚ ਇਸ ਦੀ ਮਾਂ ਨੇ ਤੇ ਇਸ ਦੀ ਭੈਣ ਨੇ ਆਉਣਾ ਹੈ ਇਸ ਦੀ ਸਾਂਭ ਸੰਭਾਲ ਕਰਨ ਦੇ ਲਈ, ਇਹ ਕਮਰਾ ਉਹਨਾਂ ਨੂੰ ਦਿੱਤਾ ਗਿਆ। ਤੇ ਫਿਰ ਮੈਂ ਹੈਰਾਨ ਹੋ ਜਾਂਦੀ ਆ ਕਿ ਮੈਂ ਆਪਣਾ ਸਮਾਨ ਕਿੱਥੇ ਰੱਖਾਂ? ਤੇ ਮੇਰੇ ਨੂੰਹ ਤੇ ਪੁੱਤ ਦੋਨੇ ਜਾਣੇ ਇਸ਼ਾਰਾ ਕਰਦੇ ਆ ਕਿ ਆਹ ਜਿਹੜਾ ਸਟੋਰ ਰੂਮ ਹੈ, ਇਹਦੇ ਵਿੱਚ ਤੁਸੀਂ ਆਪਣਾ ਸਮਾਨ ਰੱਖ ਲਵੋ, ਤੁਹਾਨੂੰ ਇਹੀ ਕਮਰਾ ਬਹੁਤ ਹੈ। ਤਾਂ ਮੈਂ ਹੱਕੀ ਬੱਕੀ ਰਹਿ ਜਾਂਦੀ ਹਾਂ, ਮੇਰੀਆਂ ਅੱਖਾਂ ਦੇ ਵਿੱਚ ਜਿਹੜੇ ਹੰਝੂ ਹੈ ਵਹਿ ਤੁਰਦੇ ਆ ਤੇ ਮੈਂ ਆਪਣਾ ਸਮਾਨ ਘਸੀਟ ਕੇ ਉਧਰ ਨੂੰ ਲੈ ਜਾਂਦੀ ਹਾਂ। ਉਸ ਕਮਰੇ ਦੇ ਵਿੱਚ ਇੱਕ ਸਿੰਗਲ ਪਲੰਗ, ਇੱਕ ਛੋਟਾ ਜਿਹਾ ਮੇਜ਼ ਪਿਆ ਹੁੰਦਾ ਹੈ, ਇੱਕ ਟੁੱਟੀ ਜਿਹੀ ਛੋਟੀ ਜਿਹੀ ਕੁਰਸੀ ਲੱਕੜ ਦੀ। ਤਾਂ ਮੈਨੂੰ ਯਾਦ ਆਉਂਦਾ ਹੈ ਕਿ ਮੇਰੇ ਘਰ ਵਾਲੇ ਨੇ ਕਈ ਵਾਰ ਕਿਹਾ ਸੀ ਕਿ ਇਸ ਪਲੰਗ ਨੂੰ, ਇਸ ਲੱਕੜ ਦੀ ਕੁਰਸੀ ਨੂੰ, ਇਸ ਲੱਕੜ ਦੇ ਮੇਜ਼ ਨੂੰ ਆਪਾਂ ਸੁੱਟ ਦੇਈਏ। ਤਾਂ ਮੈਂ ਉਸ ਨੂੰ ਆਖਣਾ ਕਿ ਤੈਨੂੰ ਕੀ ਹੈ, ਇਹ ਤੈਨੂੰ ਕੁਝ ਕਹਿੰਦੇ ਨੇ ਘਰ ਦੇ ਵਿੱਚ? ਕਈ ਵਾਰ ਇਹਨਾਂ ਦੀ ਜ਼ਰੂਰਤ ਪੈ ਜਾਂਦੀ ਹੈ, ਨਾਲੇ ਆਪਣੀਆਂ ਕਿੰਨੀਆਂ ਹੀ ਯਾਦਾਂ ਇਸ ਪਲੰਗ ਦੇ ਨਾਲ, ਇਸ ਮੇਜ਼ ਕੁਰਸੀ ਦੇ ਨਾਲ ਜੁੜੀਆਂ ਹਨ। ਤਾਂ ਫਿਰ ਮੈਨੂੰ ਉਹ ਸਾਰੀ ਗੱਲ ਯਾਦ ਆ ਜਾਂਦੀ ਹੈ ਤੇ ਮੇਰੀਆਂ ਅੱਖਾਂ ਦੇ ਵਿੱਚ ਹੰਝੂਆਂ ਦੀ ਛੈਬਰ ਲੱਗ ਜਾਂਦੀ। ਮੈਂ ਆਪਣਾ ਸਮਾਨ ਹੈ ਜਿਹੜਾ ਉੱਥੇ ਰੱਖਦੀ ਹਾਂ, ਮੇਜ਼ ਤੋਂ ਘੱਟਾ ਪੂੰਝਦੀ ਹਾਂ, ਕੁਝ ਸਮਾਨ ਮੇਜ਼ ਤੇ ਰੱਖਦੀ ਹਾਂ, ਪਲੰਗ ਦੇ ਉੱਤੇ ਜਿਹੜੀ ਵਿਛੀ ਹੋਈ ਚਾਦਰ ਉਹਨੂੰ ਝਾੜਦੀ ਹਾਂ, ਘੱਟਾ ਉਹਦੇ ਵਿੱਚੋਂ ਡਿੱਗਦਾ ਹੈ। ਕੋਈ ਮੈਨੂੰ ਉੱਥੇ ਪਾਣੀ ਨਹੀਂ ਪੁੱਛਿਆ ਜਾਂਦਾ। ਮੈਂ ਖੁਦ ਆਪ ਰਸੋਈ ਦੇ ਵਿੱਚ ਜਾਂਦੀ ਹਾਂ ਤੇ ਪਾਣੀ ਪੀ ਲੈਂਦੀ ਹਾਂ। ਤਾਂ ਫਿਰ ਮੇਰਾ ਪੁੱਤਰ ਕਹਿੰਦਾ ਏ ਕਿ ਮਾਤਾ, ਹੁਣ ਇਹ ਕੰਮ ਕਰਨ ਜੋਗੀ ਨਹੀਂ ਹੈ, ਇਹਦੀ ਹਾਲਤ ਕੰਮ ਕਰਨ ਵਾਲੀ ਨਹੀਂ ਹੈ। ਤੂੰ ਜੋ ਕੁਝ ਵੀ ਖਾਣਾ ਪੀਣਾ ਹੈ ਖੁਦ ਆਪ ਬਣਾ ਕੇ ਖਾ ਸਕਦੀ ਹੈ, ਜਾਂ ਤੈਨੂੰ ਕਿਸੇ ਚੀਜ਼ ਦੀ ਲੋੜ ਹੋਵੇ ਤੇ ਰਸੋਈ ਵਿੱਚੋਂ ਤੂੰ ਖੁਦ ਫੜ ਕੇ ਖਾ ਪੀ ਸਕਦੀ ਹੈ। ਇਹਦੇ ਤੋਂ ਰੋਟੀ ਪੱਕ ਕੇ ਤੇਰੇ ਅੱਗੇ ਨਹੀਂ ਧਰੀ ਜਾਣੀ। ਤਾਂ ਮੈਂ ਚੁੱਪ ਕਰ ਜਾਂਦੀ ਹਾਂ, ਮੇਰੀਆਂ ਅੱਖਾਂ ਜਿਹੜੀਆਂ ਉਹਨਾਂ ਦੇ ਵਿੱਚ ਹੰਝੂ ਵਹੀ ਜਾ ਰਹੇ। ਮੈਂ ਆਪਣੇ ਕਮਰੇ ਵਿੱਚ ਉਸ ਸਟੋਰ ਰੂਮ ਦੇ ਵਿੱਚ ਚਲੀ ਜਾਂਦੀ। ਤਾਂ ਫਿਰ ਕੀ ਹੈ ਕਿ ਮੈਨੂੰ ਭੁੱਖ ਬਹੁਤ ਲੱਗੀ ਹੁੰਦੀ। ਰਸੋਈ ਵਿੱਚ ਜਾਂਦੀ ਹਾਂ ਤੇ ਉੱਥੇ ਕੁਝ ਵੀ ਖਾਣ ਨੂੰ ਨਹੀਂ ਪਿਆ ਹੁੰਦਾ ਤੇ ਸੋਚਦੀ ਹਾਂ ਕਿ ਖਾਵਾਂ ਕੀ। ਤੇ ਫਿਰ ਮੈਨੂੰ ਯਾਦ ਆਉਂਦਾ ਏ ਕਿ ਮੇਰੀ ਜਠਾਣੀ ਏ ਜਿਹੜੀ, ਉਹਨੇ ਤੁਰਨ ਲੱਗਿਆਂ ਮੈਨੂੰ ਦੋ ਰੋਟੀਆਂ ਤੇ ਕੁਝ ਸਬਜ਼ੀ ਜਿਹੜੀ ਮੇਰੇ ਪੱਲੇ ਬੰਨ੍ਹੀ ਸੀ ਕਿ ਰਸਤੇ ਵਿੱਚ ਜੇ ਤੈਨੂੰ ਭੁੱਖ ਲੱਗੀ ਤੇ ਖਾ ਲਈਂ। ਤਾਂ ਮੈਂ ਜਦੋਂ ਉਹ ਪੋਣੇ ਦੇ ਵਿੱਚੋਂ ਰੋਟੀ ਖੋਲ੍ਹਦੀ ਹਾਂ ਤੇ ਕੀ ਵੇਖਦੀ ਹਾਂ ਕਿ ਸਬਜ਼ੀ ਜਿਹੜੀ ਖਰਾਬ ਹੋ ਚੁੱਕੀ ਹੈ। ਤਾਂ ਮੈਂ ਕੀ ਕਰਦੀ ਹਾਂ ਕਿ ਮੈਂ ਸਬਜ਼ੀ ਜਿਹੜੀ ਸੁੱਟ ਦਿੰਦੀ ਹਾਂ ਤੇ ਰੋਟੀਆਂ ਜਿਹੜੀਆਂ ਉਹ ਸੁੱਕ ਚੁੱਕੀਆਂ ਹੁੰਦੀਆਂ, ਉਹਨਾਂ ਨੂੰ ਗਲਾਸ ਪਾਣੀ ਦਾ ਲੈਂਦੀ ਹਾਂ ਤੇ ਉਂਝ ਹੀ ਖਾ ਲੈਂਦੀ।
ਤੇ ਮੈਂ ਉੱਥੇ ਆਪਣੇ ਪਲੰਘ ਦੇ ਉੱਤੇ ਲੇਟ ਜਾਂਦੀ ਹਾਂ ਤੇ ਮੈਨੂੰ ਕੁਝ ਦੇਰ ਬਾਅਦ ਬਾਹਰ ਆਵਾਜ਼ ਆਉਂਦੀ ਏ ਕਿ ਕੋਈ ਬਾਹਰ ਬੋਲ ਰਿਹਾ ਏ। ਕੁਝ ਦੇਰ ਮੈਂ ਚੁੱਪ ਰਹਿੰਦੀ ਹਾਂ ਕਿ ਆਖਰ ਕੋਈ ਅੰਦਰ ਆਵੇਗਾ ਹੀ, ਪਰ ਕੋਈ ਵੀ ਅੰਦਰ ਨਹੀਂ ਆਉਂਦਾ। ਕਾਫੀ ਦੇਰ ਇੰਤਜ਼ਾਰ ਕਰਨ ਤੋਂ ਬਾਅਦ ਮੈਂ ਬਾਹਰ ਉੱਠ ਕੇ ਆਉਂਦੀ ਹਾਂ ਤੇ ਕੀ ਤੱਕਦੀ ਹਾਂ ਕਿ ਮੇਰੀ ਨੂੰਹ ਦੇ ਪੇਕਿਆਂ ਤੋਂ ਉਸਦੀ ਮਾਂ, ਉਸਦੀ ਕੁਆਰੀ ਭੈਣ, ਉਸਦਾ ਭਰਾ, ਭਰਜਾਈ ਆਏ ਨੇ। ਤਾਂ ਉਹਨਾਂ ਦੇ ਲਈ ਬਹੁਤ ਹੀ ਸੋਹਣਾ ਜਿਹੜਾ ਭੋਜਨ ਹੈ, ਬਹੁਤ ਸੋਹਣਾ ਖਾਣਾ ਦਾਣਾ ਹੈ, ਮੇਜ਼ ਦੇ ਉੱਤੇ ਰੱਖਿਆ ਪਿਆ ਤੇ ਖਾ ਰਹੇ ਨੇ। ਤੇ ਮੈਂ ਹੋਰ ਹੈਰਾਨ ਹੋ ਜਾਂਦੀ ਹਾਂ, ਹੋਰ ਮੇਰਾ ਜਿਹੜਾ ਹਿਰਦਾ ਵਲੂੰਧਰਿਆ ਜਾਂਦਾ ਹੈ ਕਿ ਮੈਂ ਆਈ ਤੇ ਮੇਰੇ ਤਾਂ ਘੁੱਟ ਪਾਣੀ ਵੀ ਨਹੀਂ ਪੁੱਛਿਆ ਤੇ ਇਹਨਾਂ ਲਈ ਬਾਹਰੋਂ ਕਿੰਨੇ ਹੀ ਵੰਨ ਸਵੰਨੇ ਜਿਹੜੇ ਪਕਵਾਨ ਏ ਬਾਜ਼ਾਰ ਤੋਂ ਮੰਗਵਾਏ ਗਏ ਤੇ ਖਾ ਪੀ ਰਹੇ ਨੇ। ਪਰ ਮੈਂ ਉਹਨਾਂ ਨੂੰ ਮਿਲ ਕੇ ਤੇ ਵਾਪਸ ਆਪਣੇ ਕਮਰੇ ਦੇ ਵਿੱਚ ਚਲੀ ਜਾਂਦੀ ਹਾਂ। ਮੇਰਾ ਪੁੱਤ ਮੈਨੂੰ ਉੱਥੇ ਬੈਠਾ ਘੂਰੀਆਂ ਵੱਟ ਰਿਹਾ ਕਿ ਬਾਹਰ ਕਿਉਂ ਆਈ। ਫਿਰ ਕੀ ਕਰਦਾ ਹੈ ਕਿ ਉਹ ਇੱਕ ਚਾਹ ਦਾ ਕੱਪ ਤੇ ਚਾਰ ਬਿਸਕੁਟ ਕੌਲੀ ਦੇ ਵਿੱਚ ਧਰ ਕੇ ਮੇਰੇ ਕੋਲ ਲੈ ਆਉਂਦਾ ਹੈ ਤੇ ਮੈਨੂੰ ਆ ਕੇ ਆਖਦਾ ਹੈ ਕਿ ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤੂੰ ਰਸੋਈ ਵਿੱਚੋਂ ਖੁਦ ਫੜ ਕੇ ਖਾ ਸਕਦੀ ਹੈ ਤੇ ਤੂੰ ਬਾਹਰ ਮੇਰੀ ਘਰਵਾਲੀ ਦੇ ਸਾਹਮਣੇ ਨਹੀਂ, ਤੂੰ ਵਿਧਵਾ ਹੋ ਚੁੱਕੀ ਹੈ, ਤੇਰਾ ਪਰਛਾਵਾਂ ਮੇਰੀ ਘਰਵਾਲੀ ਦੇ ਲਈ ਚੰਗਾ ਨਹੀਂ, ਉਹਦੀ ਕੁੱਖ ਵਿੱਚ ਪਲ ਰਹੇ ਬੱਚੇ ਦੇ ਲਈ ਚੰਗਾ। ਤਾਂ ਜਦ ਮੈਂ ਇੰਨੀ ਗੱਲ ਸੁਣਦੀ ਹਾਂ ਤਾਂ ਮੇਰੀਆਂ ਭੁੱਬਾਂ ਨਿਕਲ ਜਾਂਦੀਆਂ, ਪਰ ਮੈਂ ਆਪਣੀ ਆਵਾਜ਼ ਨੂੰ ਦਬਾ ਲੈਂਦੀ, ਆਪਣੀ ਆਵਾਜ਼ ਉੱਚੀ ਨਹੀਂ ਕੱਢਦੀ, ਸਾਹ ਨਹੀਂ ਕੱਢਦੀ, ਅੰਦਰੇ ਅੰਦਰ ਰੋ ਕੇ ਤੇ ਮੈਂ ਉਹ ਚਾਹ ਤੇ ਜਿਹੜੇ ਬਿਸਕੁਟ ਉੱਥੇ ਪਏ ਹੀ ਰਹਿ ਜਾਂਦੇ ਆ, ਬਿਲਕੁਲ ਵੀ ਉਹਨਾਂ ਨੂੰ ਨਹੀਂ ਖਾਂਦੀ। ਰਾਤ ਹੋ ਜਾਂਦੀ ਏ, ਰਾਤ ਦਾ ਖਾਣਾ ਵੀ ਬਾਹਰੋਂ ਹੀ ਮੰਗਵਾਇਆ ਜਾਂਦਾ ਹੈ। ਉਸ ਦਾ ਭਰਾ ਭਰਜਾਈ ਉਸ ਦੀ ਮਾਂ ਤੇ ਉਸ ਦੀ ਭੈਣ ਨੂੰ ਛੱਡ ਕੇ ਵਾਪਸ ਚਲੇ ਜਾਂਦੇ। ਤਾਂ ਮੈਨੂੰ ਫਿਰ ਭੁੱਖ ਲੱਗਦੀ ਏ ਜਦੋਂ ਰਾਤ ਹੁੰਦੀ ਏ, ਤਾਂ ਮੈਂ ਕੀ ਤੱਕਦੀ ਹਾਂ ਕਿ ਰਸੋਈ ਦੇ ਵਿੱਚ ਬਹੁਤ ਹੀ ਭਾਂਡੇ ਆ ਜਿਹੜੇ ਲਿਬੜੇ ਪਏ ਆ ਤੇ ਮੈਨੂੰ ਭਾਂਡਿਆਂ ਤੋਂ ਪਤਾ ਚੱਲਦਾ ਹੈ ਕਿ ਜਿਹੜਾ ਖਾਣਾ ਹੈ ਉਹ ਘਰ ਨਹੀਂ ਬਣਾਇਆ ਗਿਆ, ਉਹ ਬਾਹਰੋਂ ਬਾਜ਼ਾਰ ਤੋਂ ਮੰਗਵਾਇਆ ਗਿਆ। ਤਾਂ ਵੰਨ ਸਵੰਨੇ ਖਾਣੇ ਖਾ ਪੀ ਕੇ ਉਸਦਾ ਭਰਾ ਭਰਜਾਈ ਜਿਹੜੇ ਉਹ ਰਾਤ ਦੀ ਰੋਟੀ ਖਾ ਕੇ ਵੀ ਚਲੇ ਗਏ ਹੁੰਦੇ ਆ, ਖੁਦ ਖਾ ਲੈਂਦੀ ਆ ਤੇ ਮੈਨੂੰ ਕੋਈ ਰੋਟੀ ਟੁੱਕ ਜਿਹੜਾ ਰਾਤ ਦਾ ਵੀ ਨਹੀਂ ਪੁੱਛਿਆ। ਤੇ ਮੇਰਾ ਜਿਹੜਾ ਸਬਰ ਏ, ਉਸਦਾ ਬੰਨ੍ਹ ਏ ਜਿਹੜਾ ਹੋਰ ਟੁੱਟ ਜਾਂਦਾ ਹੈ ਕਿ ਮੇਰਾ ਨੂੰਹ ਪੁੱਤ ਮੇਰੇ ਨਾਲ ਕੀ ਕਰ ਰਿਹਾ। ਫਿਰ ਕੀ ਹੁੰਦਾ ਏ ਕਿ ਰਾਤ ਨੂੰ ਮੈਂ ਲੇਟ ਜਾਂਦੀ ਹਾਂ ਆਪਣੇ ਪਲੰਘ ਦੇ ਉੱਤੇ, ਕਿਤੇ ਨੀਂਦ ਦਾ ਝੂਟਾ ਝੱਟ ਪੌਰ ਦੇ ਲਈ ਆਉਂਦਾ। ਦਿਨ ਚੜ੍ਹਦਾ ਏ ਤੇ ਮੈਨੂੰ ਬਾਹਰ ਹੱਸਣ ਦੀ, ਗੱਲਾਂ ਕਰਦਿਆਂ ਦੀ ਆਵਾਜ਼ ਆਉਂਦੀ ਏ ਤੇ ਮੈਂ ਉੱਠ ਕੇ ਜਾਂਦੀ ਹਾਂ ਤੇ ਕੀ ਤੱਕਦੀ ਹਾਂ ਕਿ ਸਾਰੇ ਨਾਸ਼ਤਾ ਕਰ ਰਹੇ, ਪਰ ਮੈਨੂੰ ਕਿਸੇ ਨੇ ਆਵਾਜ਼ ਹੀ ਨਹੀਂ ਲਗਾਈ ਕਿ ਤੁਸੀਂ ਵੀ ਚਾਹ ਦਾ ਕੱਪ ਪੀਓ। ਮੈਂ ਜਾ ਕੇ ਉਹਨਾਂ ਦੇ ਕੋਲ ਬੈਠ ਜਾਂਦੀ ਹਾਂ ਤੇ ਮੇਰਾ ਪੁੱਤ ਤੇ ਮੇਰੀ ਨੂੰਹ ਮੇਰੇ ਵੱਲ ਘੂਰੀਆਂ ਵੱਟ-ਵੱਟ ਦੇਖਦੇ ਆ ਕਿ ਇੱਥੋਂ ਉੱਠ ਜਾਵੇ। ਸ਼ਾਇਦ ਉਹਨਾਂ ਦੀਆਂ ਅੱਖਾਂ ਇਹ ਕਹਿ ਰਹੀਆਂ ਨੇ ਕਿ ਤੂੰ ਇੱਥੇ ਬਾਹਰ ਸਾਰਿਆਂ ਦੇ ਕੋਲ ਕਿਉਂ ਆ? ਪਰ ਮੈਂ ਫਿਰ ਉੱਥੇ ਚੁੱਪ ਕਰਕੇ 2 ਮਿੰਟ ਬੈਠ ਕੇ ਤੇ ਵਾਪਸ ਰਸੋਈ ਵਿੱਚ ਜਾਂਦੀ ਹਾਂ, ਉੱਥੋਂ ਇੱਕ ਕੱਪ ਚਾਹ ਦਾ ਫੜਦੀ ਹਾਂ ਤੇ ਉਹ ਮੈਂ ਅੰਦਰ ਆਪਣੇ ਲੈ ਜਾਂਦੀ ਹਾਂ ਸਟੋਰ ਰੂਮ ਵਿੱਚ, ਪਰ ਜਦ ਮੈਂ ਉੱਥੇ ਅੰਦਰ ਜਾਂਦੀ ਹਾਂ ਤੇ ਮੇਰਾ ਘੁੱਟ ਭਰਨ ਨੂੰ ਦਿਲ ਨਹੀਂ ਕਰਦਾ, ਮੈਂ ਉਸ ਨੂੰ ਫਿਰ ਉੱਦਾਂ ਹੀ ਰੱਖ ਦਿੰਦੀ ਹਾਂ। ਫਿਰ ਦੁਪਹਿਰ ਦੀ ਰੋਟੀ ਬਣਦੀ ਏ ਤਾਂ ਮੈਨੂੰ ਫਿਰ ਆਵਾਜ਼ ਆਉਂਦੀ ਉੱਚੀ ਉੱਚੀ ਗੱਲਾਂ ਕਰਦਿਆਂ ਦੀ ਕਿ ਸਾਰੇ ਜਾਣੇ ਡਰਾਇੰਗ ਰੂਮ ਦੇ ਵਿੱਚ ਬੈਠੇ ਨੇ। ਉੱਥੋਂ ਮੈਨੂੰ ਆਵਾਜ਼ ਆ ਰਹੀ, ਤਾਂ ਮੈਂ ਜਿਉਂ ਉੱਠ ਕੇ ਜਾਂਦੀ ਹਾਂ ਤੇ ਮੈਂ ਉਹਨਾਂ ਦੇ ਵਿੱਚ ਬੈਠ ਜਾਂਦੀ। ਮੇਰੀ ਨੂੰਹ ਪੁੱਤ ਫਿਰ ਮੈਨੂੰ ਕੁਝ ਉਹਨਾਂ ਦੀਆਂ ਅੱਖਾਂ ਕਹਿਣਾ ਚਾਹੁੰਦੀਆਂ ਨੇ, ਪਰ ਉਹ ਮੈਨੂੰ ਕਹਿ ਨਹੀਂ ਸਕਦੇ। ਕੁਝ ਦੇਰ ਚੁੱਪ ਰਹਿੰਦੇ ਆ, ਪਰ ਫਿਰ ਉਹ ਬੋਲਦੇ ਆ ਕਿ ਮੇਰਾ ਪੁੱਤਰ ਬੋਲਦਾ ਹੈ ਕਿ ਮੰਮੀ, ਤੂੰ ਇੱਥੇ ਕੀ ਲੈਣ ਆਈ, ਤੈਨੂੰ ਕੁਛ ਚਾਹੀਦਾ? ਤੇ ਮੈਂ ਕਹਿੰਦੀ ਹਾਂ ਕਿ ਨਹੀਂ, ਮੈਨੂੰ ਕੁਝ ਵੀ ਨਹੀਂ ਚਾਹੀਦਾ। ਤੇ ਫਿਰ ਉਹ ਕਹਿੰਦੇ ਆ ਕਿ ਤੈਨੂੰ ਜੋ ਸਮਝਾਇਆ ਗਿਆ, ਤੈਨੂੰ ਸਮਝ ਨਹੀਂ ਆਈ। ਤਾਂ ਮੈਂ ਕਹਿੰਦੀ ਹਾਂ ਕਿ ਮੈਨੂੰ ਬਿਲਕੁਲ ਸਮਝ ਹੈ, ਮੈਨੂੰ ਬਿਲਕੁਲ ਯਾਦ ਹੈ ਜੋ ਤੂੰ ਮੈਨੂੰ ਕਿਹਾ ਸੀ। ਤਾਂ ਉਸ ਦੀ ਮਾਂ ਤੇ ਉਸ ਦੀ ਭੈਣ ਹੈ ਜਿਹੜੀ ਮੇਰੀ ਨੂੰਹ ਦੀ, ਉਹ ਮੇਰੇ ਵੱਲ ਵੇਖਦੀਆਂ ਹੈ ਕਿ ਕੀ ਕਹਿ ਰਹੀ ਹੈ। ਤਾਂ ਮੈਂ ਕਹਿੰਦੀ ਹਾਂ ਕਿ ਮੈਨੂੰ ਬਿਲਕੁਲ ਯਾਦ ਹੈ, ਤੂੰ ਮੈਨੂੰ ਕਿਹਾ ਸੀ ਕਿ ਤੂੰ ਮੇਰੀ ਘਰਵਾਲੀ ਦੇ ਸਾਹਮਣੇ ਨਹੀਂ ਆਉਣਾ, ਤੇਰਾ ਪਰਛਾਵਾਂ ਇਹਦੇ ਉੱਤੇ ਪੈਣਾ ਨਹੀਂ ਚਾਹੀਦਾ, ਉਹ ਮੇਰੀ ਘਰਵਾਲੀ ਤੇ ਮੇਰੇ ਬੱਚੇ ਦੇ ਲਈ ਠੀਕ ਨਹੀਂ ਆ, ਚੰਗਾ ਨਹੀਂ ਆ। ਤਾਂ ਜਦੋਂ ਇੰਨੀ ਗੱਲ ਉਸਦੀ ਮਾਂ ਸੁਣਦੀ ਏ ਤੇ ਉਹ ਹੈਰਾਨ ਹੋ ਜਾਂਦੀ ਹੈ। ਤੇ ਫਿਰ ਮੈਂ ਉਹਨੂੰ ਅਗਲੇ ਸਾਹ ਹੀ ਇਹ ਕਹਿ ਦਿੰਦੀ ਹਾਂ ਕਿ ਤੁਸੀਂ ਇਸ ਘਰ ਦੇ ਵਿੱਚੋਂ ਜਾਓ, ਇਹ ਘਰ ਮੇਰਾ ਹੈ। ਤਾਂ ਉਹ ਉਸਦੀ ਘਰਵਾਲੀ ਮੇਰੀ ਨੂੰਹ ਬੋਲਦੀ ਕਿ ਮੰਮੀ ਜੀ, ਤੁਸੀਂ ਇਹ ਕੀ ਕਹਿ ਰਹੇ ਹੋ? ਹੁਣ ਇਸ ਪਰਿਵਾਰ ਦਾ ਮੁਖੀਆ ਤੁਹਾਡਾ ਪੁੱਤਰ ਹੈ, ਮੇਰਾ ਘਰ ਵਾਲਾ ਹੈ, ਘਰ ਦੇ ਸਾਰੇ ਖਰਚੇ ਉਹ ਚਲਾ ਰਹੇ ਨੇ, ਤੁਸੀਂ ਇਸ ਘਰ ਦੇ ਖਰਚੇ ਨੂੰ ਨਹੀਂ ਚੁੱਕ ਸਕਦੇ। ਤਾਂ ਮੈਂ ਕਹਿੰਦੀ ਹਾਂ ਕਿ ਅਜੇ ਮੈਨੂੰ ਸਿਰਫ 2 ਦਿਨ ਹੀ ਹੋਏ ਇਸ ਘਰ ਵਿੱਚ ਆਈ ਨੂੰ, ਤੇ ਤੁਸੀਂ ਆਪਣਾ ਖਰਚਾ ਖੁਦ, ਪਹਿਲਾਂ ਤਾਂ ਮੇਰਾ ਘਰ ਵਾਲਾ ਜਾਣੀ ਤੁਹਾਡਾ ਪਿਓ ਹੈ ਜਿਹੜਾ, ਉਹ ਇਸ ਘਰ ਦੇ ਖਰਚੇ ਨੂੰ ਚੁੱਕਦਾ ਸੀ। ਹੁਣ 40 ਦਿਨ ਮੈਂ ਪਿੰਡ ਘਰ ਲਾ ਆਈ ਤਾਂ ਮੈਂ ਤੁਹਾਡਾ ਕੁਝ ਖਾਧਾ ਪੀਤਾ? ਕੱਲ੍ਹ ਦੀ ਮੈਂ ਇੱਥੇ ਆਈ ਹਾਂ ਤੇ ਮੈਂ ਕੱਲ੍ਹ ਦਾ ਤੁਹਾਡੇ ਪੱਲਿਓਂ ਕੁਝ ਵੀ ਨਹੀਂ ਖਾਧਾ। ਮੈਂ ਆਪਣੇ ਖਰਚਿਆਂ ਨੂੰ ਆਪ ਚੁੱਕ ਲਵਾਂਗੀ, ਪਰ ਇਹ ਜਿਹੜਾ ਘਰ ਹੈ ਮੇਰੇ ਨਾਂ ਹੈ। ਤੁਸੀਂ ਇਸ ਘਰ ਨੂੰ ਛੱਡ ਕੇ ਜਾ ਸਕਦੇ ਹੋ, ਤੁਸੀਂ ਆਪਣਾ ਰਹਿਣ ਦਾ ਇੰਤਜ਼ਾਮ ਕਿਤੇ ਵੀ ਕਰ ਸਕਦੇ ਹੋ। ਤਾਂ ਜਦ ਇੰਨੀ ਗੱਲ ਮੇਰਾ ਨੂੰਹ ਪੁੱਤ ਸੁਣਦਾ ਏ ਤੇ ਉਹਨਾਂ ਦੀਆਂ ਅੱਖਾਂ ਅੱਡੀਆਂ ਰਹਿ ਜਾਂਦੀਆਂ ਏ ਕਿ ਇਹ ਮਾਤਾ ਕੀ ਕਹਿ ਰਹੀ ਹੈ। ਤਾਂ ਮੇਰਾ ਪੁੱਤਰ ਬੋਲਦਾ ਏ ਕਿ ਇਹ ਘਰ ਤਾਂ ਹੁਣ ਮੇਰਾ ਹੀ ਏ, ਇਹ ਘਰ ਕਿਸ ਦਾ ਹੋਏਗਾ? ਘਰ ਦੇ ਖਰਚਿਆਂ ਨੂੰ ਮੈਂ ਚੁੱਕਾਂਗਾ, ਪਰਿਵਾਰ ਦੇ ਵਿੱਚ ਨਵਾਂ ਜੀਅ ਆਉਣ ਵਾਲਾ ਏ, ਉਹ ਖਰਚੇ ਹੁਣ ਵਧਣਗੇ ਤੇ ਘਰ ਮੇਰਾ ਹੀ ਏ, ਘਰ ਕਿਸ ਦਾ? ਤਾਂ ਫਿਰ ਮੈਂ ਉੱਥੇ ਕਹਿੰਦੀ ਹਾਂ ਕਿ ਇਹ ਘਰ ਮੇਰੇ ਨਾਂ ਹੈ, ਤੁਹਾਡੇ ਪਿਓ ਨੇ ਮੇਰੇ ਨਾਮ ਕਰਵਾਇਆ ਸੀ। ਤਾਂ ਫਿਰ ਮੇਰਾ ਪੁੱਤਰ ਹੱਕਾ ਬੱਕਾ ਹੋ ਜਾਂਦਾ ਹੈ ਤੇ ਮੇਰੀ ਜਿਹੜੀ ਕੁੜਮਣੀ ਉਹ ਕਹਿੰਦੀ ਏ ਕਿ ਭੈਣ ਜੀ ਛੱਡੋ, ਇਹ ਤਾਂ ਬੱਚੇ ਨੇ, ਨਿਆਣੇ ਨੇ, ਤੁਸੀਂ ਕਿਹੜਿਆਂ ਚੱਕਰਾਂ ਵਿੱਚ ਪੈ ਗਏ? ਤਾਂ ਮੈਂ ਅੱਗੋਂ ਆਪਣੀ ਕੁੜਮਣੀ ਨੂੰ ਕਹਿੰਦੀ ਹਾਂ ਕਿ ਕੱਲ੍ਹ ਦੇ ਤੁਸੀਂ ਆਏ ਹੋ, ਕੀ ਤੁਹਾਨੂੰ ਇਹਨਾਂ ਦਾ ਵਤੀਰਾ ਮੇਰੇ ਪ੍ਰਤੀ ਦਿਸ ਨਹੀਂ ਰਿਹਾ? ਉਦੋਂ ਤਾਂ ਤੁਸੀਂ ਕੁਝ ਬੋਲੇ ਨਹੀਂ, ਤੇ ਅੱਜ ਜੇਕਰ ਮੈਂ ਇਹਨਾਂ ਨੂੰ ਕਿਹਾ ਹੈ ਕਿ ਘਰ ਮੇਰਾ ਹੈ, ਤੁਸੀਂ ਇਸ ਘਰ ਵਿੱਚੋਂ ਜਾਓ, ਆਪਣੇ ਖਰਚੇ ਆਪ ਚੁੱਕੋ, ਤੇ ਮੈਂ ਆਪਦਾ ਖਰਚਾ ਆਪ ਚੁੱਕ ਲਵਾਂਗੀ, ਤੇ ਹੁਣ ਤੁਹਾਨੂੰ ਵੀ ਪਤਾ ਲੱਗ ਗਿਆ ਕਿੱਥੇ ਬੋਲਣਾ ਹੈ। ਤਾਂ ਮੇਰੀ ਕੁੜਮਣੀ ਜਿਹੜੀ ਚੁੱਪ ਕਰ ਜਾਂਦੀ।
ਤਾਂ ਫਿਰ ਮੈਂ ਆਪਣੇ ਨੂੰਹ ਪੁੱਤ ਨੂੰ ਕਹਿੰਦੀ ਹਾਂ ਕਿ ਤੁਸੀਂ ਆਪਣੇ ਰਹਿਣ ਦਾ ਇੰਤਜ਼ਾਮ ਕਿਤੇ ਵੀ ਕਰ ਸਕਦੇ ਹੋ, ਇਹ ਘਰ ਮੇਰਾ ਹੈ, ਮੈਂ ਇੱਥੇ ਰਹਿਣਾ ਹੈ। ਤਾਂ ਫਿਰ ਮੇਰੀ ਕੁੜਮਣੀ ਕਹਿੰਦੀ ਹੈ ਕਿ ਮੈਂ ਆਪਣੀ ਧੀ ਨੂੰ ਆਪਣੇ ਘਰ ਲੈ ਜਾਵਾਂਗੀ, ਇਸ ਦੀ ਜਿਹੜੀ ਡਿਲੀਵਰੀ ਹੈ ਮੈਂ ਉੱਥੇ ਕਰਵਾਵਾਂਗੀ, ਬੱਚੇ ਨੂੰ ਸਾਂਭ ਸੰਭਾਲ ਮੈਂ ਕਰ ਦਿਆਂਗੀ। ਤੇ ਫਿਰ ਉਹ ਆਪਣੇ ਜਵਾਈ ਵੱਲ, ਯਾਨੀ ਮੇਰੇ ਪੁੱਤ ਵੱਲ ਇਸ਼ਾਰਾ ਕਰਕੇ ਕਹਿੰਦੀ ਹੈ ਕਿ ਓਨੀ ਦੇਰ ਵਿੱਚ ਤੁਸੀਂ ਆਪਣੇ ਘਰ ਦਾ ਇੰਤਜ਼ਾਮ ਕਰ। ਤੇ ਫਿਰ ਮੈਂ ਕਹਿੰਦੀ ਹਾਂ ਕਿ ਓਨੀ ਦੇਰ ਤੂੰ ਇਸ ਘਰ ਦੇ ਵਿੱਚ ਕਿਰਾਏ ਤੇ ਰਹਿ ਸਕਦਾ, ਤੈਨੂੰ ਇਸ ਘਰ ਦੇ ਵਿੱਚ ਰਹਿਣ ਲਈ ਮੈਨੂੰ ਕਿਰਾਇਆ ਦੇਣਾ ਪਵੇਗਾ। ਤੇ ਮੇਰਾ ਪੁੱਤ ਹੈ ਜਿਹੜਾ, ਉਹਦੀਆਂ ਅੱਖਾਂ ਅੱਡੀਆਂ ਰਹਿ ਜਾਂਦੀਆਂ। ਤਾਂ ਬਜ਼ੁਰਗ ਮਾਤਾ ਕਹਿੰਦੀ ਹੈ ਕਿ ਜੇਕਰ ਉਸ ਵਕਤ ਮੇਰੇ ਨਾਂ ਇਹ ਘਰ ਨਾ ਹੁੰਦਾ ਤੇ ਮੇਰੇ ਨੂੰਹ ਪੁੱਤ ਨੇ ਮੈਨੂੰ ਉਸ ਘਰ ਵਿੱਚੋਂ ਬਾਹਰ ਕੱਢ ਦੇਣਾ ਸੀ। ਤਾਂ ਉਹ ਬਜ਼ੁਰਗ ਮਾਤਾ ਦੱਸਦੀ ਏ, ਕਹਿੰਦੀ ਕਿ ਮੈਂ ਹੋਰ ਸਾਰੇ ਆਪਣੇ ਬਜ਼ੁਰਗ ਭੈਣ ਭਰਾਵਾਂ ਨੂੰ ਜਾਂ ਸਾਰਿਆਂ ਨੂੰ ਇਹੀ ਸਲਾਹ ਦਿੰਦੀ ਹਾਂ ਕਿ ਤੁਸੀਂ ਘੱਟ ਤੋਂ ਘੱਟ, ਹੋਰ ਨਹੀਂ, ਪਹਿਲੀ ਗੱਲ ਤਾਂ ਤੁਹਾਡੇ ਨਾਂ ਕੁਝ ਪੈਸਾ ਧੇਲਾ ਹੋਣਾ ਜ਼ਰੂਰੀ ਹੈ, ਕੋਈ ਪ੍ਰਾਪਰਟੀ ਹੋਣੀ ਜ਼ਰੂਰੀ ਹੈ, ਨਹੀਂ ਤਾਂ ਘੱਟ ਤੋਂ ਘੱਟ ਇੱਕ ਘਰ ਤੁਹਾਡੇ ਨਾਂ ਹੋਣਾ ਬਹੁਤ ਜ਼ਰੂਰੀ ਹੈ, ਤਾਂ ਕਿ ਸਿਰ ਦੀ ਛੱਤ ਹੈ ਜਿਹੜੀ ਉਹ ਤੁਹਾਡੇ ਬੱਚੇ ਖੋਹ ਨਾ ਲੈਣ। ਇਹ ਗੱਲ ਬਿਲਕੁਲ ਸਹੀ ਆ ਕਿ ਜੇਕਰ ਬਜ਼ੁਰਗਾਂ ਨੇ ਆਪਣੇ ਹੱਥ ਪਹਿਲਾਂ ਹੀ ਵਢਾ ਲਏ ਹੋਣਗੇ, ਹੱਥ ਵਢਾਉਣ ਦਾ ਮਤਲਬ ਆਪਾਂ ਤੁਹਾਨੂੰ ਪਿੱਛੇ ਵੀ ਇੱਕ ਐਪੀਸੋਡ ਵਿੱਚ ਦੱਸ ਚੁੱਕੇ ਹਾਂ। ਹੱਥ ਵਢਾਉਣ ਦਾ ਮਤਲਬ ਇਹ ਆ ਕਿ ਤੁਸੀਂ ਆਪਣੀ ਜ਼ਮੀਨ ਜਾਇਦਾਦ, ਆਪਣਾ ਘਰ, ਆਪਣੀ ਪ੍ਰਾਪਰਟੀ, ਕੁਝ ਵੀ ਤੁਹਾਡੇ ਕੋਲ ਜਦੋਂ ਪੈਸਾ ਧੇਲਾ ਤੁਸੀਂ ਆਪਣੇ ਬੱਚਿਆਂ ਦੇ ਨਾਮ ਕਰਵਾ ਦਿੰਦੇ ਹੋ। ਇੱਥੇ ਇੱਕ ਗੱਲ ਹੋਰ ਦੱਸ ਦਈਏ ਕਿ ਪੰਜ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਸਾਰੇ ਲੋਕ ਇੱਕੋ ਜਿਹੇ ਨਹੀਂ ਹੁੰਦੇ। ਕੋਈ 1 ਤੋਂ 2% ਲੋਕ ਇਹੋ ਜਿਹੇ, ਬੱਚੇ ਇਹੋ ਜਿਹੇ ਹੁੰਦੇ ਨੇ ਕਿ ਜਿਹੜੇ ਆਪਣੇ ਮਾਪਿਆਂ ਨੂੰ ਘਰ ਤੋਂ ਬਾਹਰ ਕੱਢ ਦਿੰਦੇ ਆ, ਜਾਂ ਪਿਓ ਦੇ ਮਰ ਜਾਣ ਤੋਂ ਬਾਅਦ ਮਾਂ ਦੀ ਜਿਹੜੀ ਕਦਰ ਬਿਲਕੁਲ ਘਟ ਜਾਂਦੀ ਹੈ ਕਿ ਕਿਉਂਕਿ ਪਹਿਲਾਂ ਉਹਨਾਂ ਦਾ ਪਿਓ ਕਮਾਉਂਦਾ ਏ ਜਾਂ ਉਹਦੀ ਕੋਈ ਪੈਨਸ਼ਨ ਆਉਂਦੀ ਹੈ ਜਾਂ ਕੁਝ ਵੀ, ਉਹਦੇ ਜ਼ਰੀਏ ਉਹ ਆਪਣੇ ਖਰਚੇ ਚੁੱਕ ਸਕਦੇ ਨੇ, ਤੇ ਜਦੋਂ ਉਹਨਾਂ ਦਾ ਪਿਓ ਮਰ ਜਾਂਦਾ ਹੈ ਤੇ ਮਾਂ ਹੈ ਜਿਹੜੀ, ਖਾਸ ਕਰਕੇ ਜਿਹੜੀ ਮਾਂ ਹੈ, ਉਹ ਧੱਕਿਆਂ ਜੋਗੀ ਰਹਿ ਜਾਂਦੀ ਹੈ। ਇੱਥੇ ਫਿਰ ਦੁਬਾਰਾ ਆਪਾਂ ਗੱਲ ਕਰ ਲਈਏ ਕਿ ਸਾਰੇ ਲੋਕ ਇੱਕੋ ਜਿਹੇ ਨਹੀਂ, ਪੰਜ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਕੋਈ ਕੁ ਘਟੀਆ ਲੋਕ, ਕੁਝ ਕੁ ਇਹੋ ਜਿਹੇ ਹੁੰਦੇ ਆ ਜਿਹੜੇ ਇਹੋ ਜਿਹੀ ਹਰਕਤ ਕਰਦੇ ਆ, ਪਰ ਇੱਥੇ ਸਲਾਹ ਸਾਰਿਆਂ ਦੇ ਲਈ ਇਹ ਇੱਕ ਹੈ, ਸਾਰਿਆਂ ਦੇ ਲਈ ਇਹ ਬਰਾਬਰ ਹੈ ਕਿ ਆਪਣੀ ਪ੍ਰਾਪਰਟੀ ਜਾਂ ਕੋਈ ਪੈਸਾ ਧੇਲਾ ਕੁਝ ਕੁ ਆਪਣੇ ਨਾਮ ਬਜ਼ੁਰਗਾਂ ਨੂੰ ਕਰਵਾ ਕੇ ਰੱਖੀ ਹੋਣੀ ਚਾਹੀਦੀ ਹੈ, ਤਾਂ ਕਿ ਜੇਕਰ ਉਹਨਾਂ ਨੇ ਆਪਣੇ ਹੱਥ ਵਢਾਏ ਹੋਣਗੇ ਤਾਂ ਫਿਰ ਉਹਨਾਂ ਦੀ ਔਲਾਦ ਕਿਤੇ ਨਾ ਕਿਤੇ ਉਹਨਾਂ ਨੂੰ ਘਰ ਤੋਂ ਬਾਹਰ ਕੱਢ ਸਕਦੀ ਹੈ। ਤੇ ਇਸ ਤਰ੍ਹਾਂ ਬਜ਼ੁਰਗ ਮਾਤਾ ਕਹਿੰਦੀ ਕਿ ਜੇਕਰ ਉਸ ਵਕਤ ਮੇਰੇ ਨਾਂ ਮੇਰਾ ਘਰ ਨਾ ਹੁੰਦਾ ਤਾਂ ਸਮਝੋ ਮੇਰੇ ਨੂੰਹ ਪੁੱਤ ਨੇ ਮੈਨੂੰ ਘਰ ਤੋਂ ਕੱਢ ਹੀ ਦਿੱਤਾ ਸੀ, ਪਰ ਉਹ ਘਰ ਮੇਰੇ ਨਾਂ ਹੋਣ ਕਰਕੇ ਮੈਂ ਉਸ ਘਰ ਦੀ ਜਿਹੜੀ ਛੱਤ ਏ, ਉਹਦੇ ਥੱਲੇ ਮੈਂ ਬੈਠ ਸਕੀ। ਉਹ ਘਰ ਦੀ ਛੱਤ ਏ ਜਿਹੜੀ, ਉਹ ਮੇਰੇ ਤੋਂ ਨਹੀਂ ਖੁੱਸਦੀ ਗੀ, ਨਹੀਂ ਤਾਂ ਸ਼ਾਇਦ ਮੈਂ ਦਰ ਦਰ ਦੀਆਂ ਠੋਕਰਾਂ ਖਾਂਦੀ। ਤਾਂ ਇਹ ਕਹਾਣੀ ਹੈ ਜਿਹੜੀ, ਤੁਸੀਂ ਦੱਸਿਓ ਕਿ ਤੁਹਾਨੂੰ ਕਿਸ ਤਰ੍ਹਾਂ ਲੱਗੀ।
ਆਪਣੀ ਰਾਏ ਦਿਓ ਕਿ ਠੀਕ ਹੈ ਕਿ ਬਜ਼ੁਰਗਾਂ ਨੂੰ ਜਾਂ ਆਪਾਂ ਨੂੰ ਸਾਰਿਆਂ ਨੂੰ ਆਪਣਾ ਕੁਝ ਕੁ ਹਿੱਸਾ ਜ਼ਮੀਨ ਦਾ, ਪ੍ਰਾਪਰਟੀ ਦਾ ਜਾਂ ਘੱਟ ਤੋਂ ਘੱਟ ਇੱਕ ਘਰ ਹੈ ਜਿਹੜਾ ਉਹ ਆਪਣੇ ਨਾਂ ਹੋਣਾ ਬਹੁਤ ਜ਼ਰੂਰੀ ਹੈ, ਤਾਂ ਕਿ ਬੁਢਾਪੇ ਦੇ ਵਿੱਚ ਜਾ ਕੇ ਆਪਾਂ ਦਰ-ਦਰ ਦੀਆਂ ਠੋਕਰਾਂ ਜਿਹੜੀਆਂ ਨਾ ਖਾ ਸਕੀਏ। ਸੋ ਇਸੇ ਦੇ ਨਾਲ ਹੀ ਆਪਣੀ ਜਿਹੜੀ ਅੱਜ ਦੀ ਕਹਾਣੀ, ਜਿਹੜਾ ਅੱਜ ਦਾ ਵਿਸ਼ਾ ਇੱਥੇ ਸਮਾਪਤ ਹੁੰਦਾ ਹੈ। ਆਪਾਂ ਫਿਰ ਤੋਂ ਤੁਹਾਡੇ ਨਾਲ ਕਿਸੇ ਹੋਰ ਨਵੇਂ ਵਿਸ਼ੇ ਦੇ ਨਾਲ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।